ਜੀ, ਅਸੀਂ ਦੋ ਟੀਮਾਂ ਆਈਆਂ ਚੰਡੀਗੜ੍ਹ ਤੋਂ, ਇੱਕ ਪੰਜਾਬ ਸਟੇਟ ਫੂਡ ਕਮਿਸ਼ਨ ਦੀ, ਜਿਹਦਾ ਮੈਂ ਚੇਅਰਮੈਨ ਆ, ਤੇ ਮੇਰੇ ਨਾਲ ਫਾਰਮਰ ਡਾਇਰੈਕਟਰ ਟਾਊਨ ਪਲੈਨਿੰਗ ਪੰਜਾਬ ਔਜਲਾ ਸਾਹਿਬ ਆਏ ਆ, ਤੇ ਦੂਜੀ ਟੀਮ ਜਸਵਿੰਦਰ ਭੱਲਾ ਜੀ ਦਾ ਪਰਿਵਾਰ, ਭਾਵੇਂ ਉਹ ਗਮਗੀਨ ਸਾਰੇ ਅਵਸਥਾ 'ਚ ਹੈਗੇ, ਤੁਹਾਨੂੰ ਪਤਾ ਹੀ ਆ ਐਡਾ ਵੱਡਾ ਤੂਫਾਨ ਵਾਪਰ ਗਿਆ, ਉਹਦੇ ਬਾਵਜੂਦ ਵੀ ਉਹਨਾਂ ਦਾ ਬੇਟਾ ਪੁਖਰਾਜ ਭੱਲਾ, ਉਹਦੀ ਬਹੂ ਪੁਖਰਾਜ ਦੀ ਵਿਸ਼ੂ ਭੱਲਾ ਤੇ ਉਹਨਾਂ ਦੀ ਭੱਲਾ ਦੀ ਬੇਟੀ ਪੁਖਰਾਜ ਦੀ ਸਿਸਟਰ ਨਾਰਵੇ ਤੋਂ ਆਈ ਹੋਈ ਆ ਅਰਸ਼ਦੀਪ, ਜਿਹਨੂੰ ਕਹਿੰਦੇ ਜਿਹਨੂੰ ਭੱਲਾ, ਉਹ ਵੀ ਸਾਰੇ ਸਾਡੇ ਨਾਲ ਆਏ ਆ। ਸਿਰਫ ਇਸ ਕਰਕੇ ਵੀ ਅਸੀਂ ਪਰਿਵਾਰ ਵੱਲੋਂ ਇਸ ਜਿਹੜੇ ਬਦਕਿਸਮਤੀ ਨਾਲ ਪਰਿਵਾਰ ਜੂਝ ਰਹੇ ਆ, ਇਹ ਇਹਨਾਂ ਪਿੰਡਾਂ ਵਿੱਚ ਅਸੀਂ ਜਾ ਕੇ ਮੌਕੇ ਤੇ ਜਾ ਕੇ ਅਸੀਂ ਕੀ ਸੇਵਾ ਕਰ ਸਕਦੇ ਹਾਂ, ਉਹ ਨਿਸ਼ਾਨਾ ਲੈ ਕੇ ਅਸੀਂ ਸਵੇਰੇ ਲਗਭਗ ਦੁਪਹਿਰੇ 12-1 ਵਜੇ ਪਹੁੰਚੇ। ਪਹਿਲਾਂ ਅਸੀਂ ਜ਼ਿਲ੍ਹਾ ਕਪੂਰਥਲਾ ਫੱਤੂ ਢੀਂਗਾ ਬਲਾਕ ਦੇ ਜਿਹੜੇ ਪਿੰਡ ਸੀਗੇ ਪਰੇ, ਉਹ ਸੀਗੇ ਕੰਮੇਵਾਲ ਤੇ ਬਾਗੋਵਾਲ, ਉਹ ਪਿੰਡ ਵੀ ਡੁੱਬੇ, ਟਾਪੂ ਬਣੇ ਸੀ। ਉਸ ਅਸੀਂ 2, 3, 4 ਘੰਟੇ ਲਾਏ, ਲੋਕਾਂ ਨਾਲ ਗੱਲਾਂ ਕੀਤੀਆਂ। ਫਿਰ ਜੋ ਅਸੀਂ ਕੋਈ ਰਸ ਸੂਜੀ ਦੇ, ਕੁਝ ਬ੍ਰੈਡ, ਕੁਝ ਅਚਾਰ, ਕੁਝ ਦਵਾਈਆਂ ਲੈ ਕੇ ਆਏ ਸੀਗੇ, ਉਹ ਦਵਾਈਆਂ ਆਡੋਮਾਸ ਤੇ ਕੁਝ ਫੰਗਲ ਡਿਸੀਜ਼ ਨਾ ਹੋਵੇ ਜਾਂ ਐਂਟੀਬਾਇਓਟਿਕ ਦਵਾਈਆਂ ਉਹ ਦਿੱਤੀਆਂ, ਵੰਡੀਆਂ, ਤੇ ਲੋਕਾਂ ਨੇ ਪਿਆਰ ਵੀ ਕੀਤਾ। ਲੋਕਾਂ ਤੇ ਸਾਨੂੰ ਬਹੁਤ ਜ਼ਿਆਦਾ ਤਰਸ ਵੀ ਆਇਆ, ਪਰ ਲੋਕਾਂ ਦੀ ਸਿਰੜ ਦੇਖ ਕੇ ਮੈਨੂੰ ਚੰਗਾ ਲੱਗਾ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਸਾਡੀ ਜਿਹੜੀ ਕਣਕ ਦੀ ਬਿਜਾਈ ਹੋਣੀ ਆ, ਸ਼ਰਮਾ ਸਾਹਿਬ, ਸਾਡੀ ਕਣਕ ਦਾ ਬੀਜ ਆ ਜਾਵੇ ਟਾਈਮ ਤੇ, ਖਾਦ ਆ ਜਾਵੇ। ਮੈਨੂੰ ਲੱਗਾ ਕਿ ਮੈਂ ਸਰਕਾਰ ਦੇ ਵਿੱਚ ਜ਼ਰੂਰ ਉਹਨਾਂ ਦੀ ਆਵਾਜ਼ ਪਹੁੰਚਾਊਂਗਾ। ਖੇਤੀਬਾੜੀ ਮਹਿਕਮੇ ਖੁੱਡੀਆਂ ਸਾਹਿਬ ਨਾਲ ਗੱਲ ਕਰੂੰ, ਮੰਤਰੀ ਸਾਹਿਬ ਨਾਲ, ਉਹ ਡਾਇਰੈਕਟਰ ਸਾਹਿਬ ਨਾਲ, ਮੇਰੇ ਦੋਸਤ ਨੇ ਜਸਵੰਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਪਿੰਡਾਂ ਦਾ ਖਾਸ ਖਿਆਲ ਰੱਖਿਆ ਜਾਵੇ ਜਿੱਥੇ ਰੋਜੀ ਰੋਟੀ ਖੁੱਸ ਗਈ, ਝੋਨਾ ਖਰਾਬ ਹੋ ਗਿਆ, ਕਣਕ ਤਾਂ ਬੀਜ ਲੈਣ। ਸੋ ਇਹ ਸੇਵਾ ਕਰਨ ਅਸੀਂ ਆਏ ਹਾਂ ਜੀ।
ਤੁਸੀਂ ਫੱਤੂ ਢੀਂਗੇ ਦੇ ਆਲੇ ਦੁਆਲੇ ਵੀ ਦੇਖਿਆ, ਇੱਥੋਂ ਦਾ ਵੀ ਦੇਖ ਰਹੇ ਹੋ, ਕਿੰਨਾ ਕੁ ਪ੍ਰਭਾਵਿਤ ਏਰੀਆ ਲੱਗਦਾ ਔਰ ਕਿੱਦਾਂ ਕੁ ਦੇ ਲੋਕ ਮਹਿਸੂਸ ਕਰ ਰਹੇ ਨੇ ਸਰਕਾਰ ਤੋਂ ਕੁਝ?
ਦੇਖੋ, ਜਿੰਨਾ ਕੁ ਅਸੀਂ ਉਜਾੜਾ ਵੇਖ ਕੇ ਆਏ ਆ, ਬਹੁਤ ਪ੍ਰਕੋਪੀ ਵੱਡੀ ਆ ਕੁਦਰਤ ਦਾ ਪ੍ਰਕੋਪ। ਜਿਨ੍ਹਾਂ ਲੋਕਾਂ ਦੇ ਮਤਲਬ ਘਰਾਂ 'ਚ ਪਾਣੀ ਵੜ ਗਿਆ, ਉਹ ਛੱਤਾਂ ਤੇ ਬੈਠ ਕੇ ਪ੍ਰਸ਼ਾਸਨ ਨੇ ਉਹਨਾਂ ਬੱਚਿਆਂ ਨੂੰ ਸੁਰੱਖਿਅਤਾ ਪਹੁੰਚਾਤਾ, ਪਰ ਜਿਹੜੇ ਬਜ਼ੁਰਗ ਆ ਉਹ ਆਪਣੀ ਜਿੱਦ ਕਰਦੇ ਵੀ ਨਹੀਂ, ਸਾਡੇ ਘਰ ਚੋਰੀ ਹੋ ਜੂਗੀ, ਘਰ ਦੀ ਰਾਖੀ ਕਰਨੀ, ਉਹ ਬੰਨ੍ਹ ਤੇ ਬੈਠੇ ਆ। ਸੋ ਬੰਨ੍ਹ ਤੇ ਬੈਠਿਆਂ ਦੀ ਸੇਵਾ ਜਿਹੜੀ ਕਰਨੀ ਸਾਡਾ ਫਰਜ਼ ਬਣਦਾ। ਪਰ ਮੈਂ ਇੱਥੇ ਆ ਕੇ, ਹੁਣ ਮੈਂ ਬਾਊਪੁਰ ਖੜਾ ਇਸ ਵੇਲੇ, ਇੱਥੇ ਆ ਕੇ ਵੀ ਮੈਂ ਦਾਦ ਦਿੰਦਾ ਵਾਂ ਕਿ ਪੰਜਾਬੀਆਂ ਦੀ ਸੇਵਾ ਦੀ ਭਾਵਨਾ ਦੀ ਇੰਨੀਆਂ ਜਥੇਬੰਦੀਆਂ, ਇੰਨੀਆਂ ਸੰਸਥਾਵਾਂ, ਇਸ ਇਲਾਕੇ ਦੀ ਲੀਡਰਸ਼ਿਪ ਵੀ ਬਾਬਾ ਸੀਚੇਵਾਲ ਜੀ ਕੋਲ ਆ, ਜਿਨ੍ਹਾਂ ਦੀ ਸਾਰੀ ਦੁਨੀਆ ਵਿੱਚ ਇਸ ਗੱਲ ਦੀ ਗਵਾਹੀ ਭਰਦੀ ਆ ਕਿ ਬਾਬਾ ਜੀ ਇੰਨੀ ਅਣਥੱਕ ਸੇਵਾ ਕਰਦੇ ਆ। ਤੇ ਉਹਨਾਂ ਦੀ ਬਾਬਾ ਜੀ ਦੀ, ਕਿਉਂਕਿ ਮੇਰਾ ਪਿੰਡ ਲੋਹੀਆਂ, ਮੇਰਾ ਆਪਣਾ ਇਲਾਕਾ, ਤੇ ਮੈਨੂੰ ਲੱਗਾ ਕਿ ਜੇ ਅਸੀਂ ਇਸ ਵੇਲੇ ਕੰਮ ਨਾ ਕਿੱਥੇ ਆਵਾਂਗੇ। ਔਜਲਾ ਸਾਹਿਬ ਦੱਸਣਗੇ ਦਵਾਈਆਂ।